kangna ranaut ਸ਼ਰੇਆਮ ਮੁੱਕਰ ਗਈ ਵੀ ਮੈਂ ਤਾਂ ਪੰਜਾਬੀਆਂ ਬਾਰੇ ਇਦਾਂ ਕਹੀ ਨਹੀਂ ਹੈਗਾ। ਹੁਣ ਜਦੋਂ ਪਤਾ ਲੱਗ ਗਿਆ ਵੀ ਮੈਂ ਜੇਲ੍ਹ ਜਾਊਂਗੀ ਨਾ, ਤਾਂ ਹੁਣ kangna ranaut ਜਿਹੜੀ ਮਾਫੀਆਂ ਮੰਗਣ ਲੱਗ ਪਈ। kangna ranaut ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜਾ ਵੱਡਾ ਝਟਕਾ ਦਿੱਤਾ ਹੈ। ਤੁਸੀਂ ਜਾਣਦੇ ਹੋ ਵੀ ਕੁਝ ਸਾਲ ਪਹਿਲਾਂ ਜਿਹੜਾ kisan andolan ਸ਼ੁਰੂ ਹੋਇਆ ਸੀ, ਜਿਹਦੇ ਵਿੱਚ ਕਿਸਾਨਾਂ ਨੇ ਮੋਦੀ ਦੇ ਚਲਾਏ ਤਿੰਨ ਬਿੱਲਾਂ ਦਾ ਜਿਹੜਾ ਵਿਰੋਧ ਕੀਤਾ ਸੀ। ਉਸ ਤੋਂ ਬਾਅਦ ਜਿਹੜਾ ਬੀਬੀਆਂ ਨੇ ਵੀ ਧਰਨਾ ਦਿੱਤਾ ਕਿਸਾਨਾਂ ਦੀ ਸਪੋਰਟ ਦੇ ਵਿੱਚ। ਇੱਕ ਬੀਬੀ ਜਿਹੜੀ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੀ ਸੀ, ਝੁੱਕ ਕੇ ਚੱਲਦੀ ਸੀ, ਉਸ ਉੱਪਰ kangna ranaut ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ ਕਿ ਇਹ 100-100 ਰੁਪਇਆ ਲੈ ਕੇ ਧਰਨੇ ਦੇ ਵਿੱਚ ਆ ਜਾਂਦੇ ਨੇ, ਆਹ ਸ਼ਹੀਨ ਬਾਗ ਵਾਲੇ ਨੇਗੇ। ਇਸ ਤਰੀਕੇ ਨਾਲ ਬਹੁਤ ਜ਼ਿਆਦਾ ਮੰਦਾ ਬੋਲਿਆ ਸੀਗਾ। ਉਸ ਤੋਂ ਬਾਅਦ ਜਿਹੜਾ ਉਹ ਮਹਿੰਦਰ ਕੌਰ ਨਾਮ ਦੀ ਔਰਤ ਸੀ ਜਿਹਦੇ ਉੱਪਰ ਇਹ ਬਿਆਨ ਦਿੱਤਾ ਸੀ, ਉਸਨੇ kangna ranaut ਦੇ ਉੱਪਰ ਜਿਹੜਾ ਪਰਚਾ ਕਰਵਾ ਦਿੱਤਾ ਸੀ ਹਾਈ ਕੋਰਟ ਦੇ ਵਿੱਚ। 3-4 ਸਾਲਾਂ ਤੋਂ ਉਹ ਕੇਸ ਹੈ ਜਿਹੜਾ ਚੱਲ ਰਿਹਾ ਸੀ, ਪਰ ਹੁਣ kangna ranaut ਜਿਹੜੀ ਸ਼ਰੇਆਮ ਮੁੱਕਰ ਗਈ ਵੀ ਮੈਂ ਉਹ ਪੋਸਟ ਨਹੀਂ ਪਾਈ, ਮੈਂ ਤਾਂ ਕਿਸੇ ਵਕੀਲ ਨੇ ਜਿਹੜੀ ਪੋਸਟ ਪਾਈ ਸੀ ਉਹਨੂੰ ਦੁਬਾਰੇ ਰਿਪੋਸਟ ਕੀਤਾ ਸੀ, ਉਹ ਤੋਂ ਕਾਪੀ ਕਰਕੇ ਮੈਂ ਦੁਬਾਰੇ ਜਿਹੜਾ ਆਪਦੇ ਅਕਾਊਂਟ ਦੇ ਉੱਪਰ ਪਾ ਦਿੱਤਾ ਸੀ। ਪਰ ਸਾਰੇ ਜਾਣਦੇ ਆ ਵੀ ਉਹ kangna ranaut ਨੇ ਆਪ ਲਿਖਿਆ ਸੀ। kangna ranaut ਨੇ ਬੜਾ ਵਿਰੋਧ ਕੀਤਾ ਸੀ ਕਿਸਾਨੀ ਅੰਦੋਲਨ ਦਾ। ਜਿੰਨੇ ਵੀ ਲੋਕ ਸਾਡੇ ਪੰਜਾਬੀ ਉੱਥੇ ਜਾਂਦੇ ਸੀ, ਹਰੇਕ ਬਾਰੇ ਕੁਛ ਨਾ ਕੁਛ ਮੰਦਾ ਬੋਲਦੀ ਸੀ। ਕਿਸੇ ਨੂੰ ਅੱਤਵਾਦੀ ਕਹਿੰਦੀ ਸੀ, ਕਿਸੇ ਨੂੰ ਕਹਿੰਦੀ ਸੀ ਵੀ ਖਾਲਿਸਤਾਨ ਮੰਗਦੇ ਨੇ। ਇਸ ਤਰੀਕੇ ਨਾਲ ਬਹੁਤ ਜ਼ਿਆਦਾ ਜਿਹੜੀਆਂ ਟਿੱਪਣੀਆਂ ਕੀਤੀਆਂ ਸੀ kangna ranaut ਨੇ। ਫਿਰ ਜਿਹੜੀ ਦਲਜੀਤ ਦੋਸਾਂਝ ਦੇ ਨਾਲ ਵੀ ਜਿਹੜੀ kangna ranaut ਦੀ ਇੱਕ ਜੰਗ ਛਿੜ ਗਈ ਸੀ, ਸੋਸ਼ਲ ਮੀਡੀਆ ਜੰਗ ਕਹਿ ਦਈਏ ਨਾ ਆਪਾਂ, ਉਹਦੇ ਵਿੱਚ ਦਲਜੀਤ ਦੋਸਾਂਝ ਨੇ ਵੀ ਚੰਗੀ ਤਰ੍ਹਾਂ ਜਿਹੜਾ kangna ranaut ਨੂੰ ਜਵਾਬ ਦਿੱਤਾ ਸੀਗਾ। ਫਿਰ kangna ranaut ਦੀ ਜੰਗ ਛਿੜੀ ਸੀ, ਜਿਹੜੀ ਇੱਕ ਕੁੜੀ ਪੰਜਾਬੀ ਸੀ, BSF ਦੇ ਵਿੱਚ ਜੌਬ ਕਰਦੀ ਸੀ, ਉਹ ਜਦੋਂ ਚੈਕਿੰਗ ਕਰਨ ਲੱਗੀ ਤਾਂ kangna ranaut ਨੇ ਕੁਝ ਕਹਿ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਉਸ ਕੁੜੀ ਨੇ kangna ranaut ਨੂੰ ਥੱਪੜ ਮਾਰ ਦਿੱਤਾ ਸੀ। ਇਸ ਤਰੀਕੇ ਨਾਲ kangna ranaut ਦੀ ਪੰਜਾਬੀਆਂ ਦੇ ਨਾਲ ਬਹੁਤਾ ਬਣਦੀ ਨਹੀਂ ਹੈਗੀ, ਕੁਛ ਨਾ ਕੁਛ ਟਿੱਪਣੀਆਂ ਜਿਹੜੀ kangna ranaut ਕਰਦੀ ਰਹਿੰਦੀ ਆ। ਪਹਿਲਾਂ ਬਾਲੀਵੁੱਡ ਦੇ ਵਿੱਚ kangna ranaut ਦਾ ਜਿਹੜਾ ਜਲੂਸ ਨਿਕਲਿਆ, ਕੋਈ ਵੀ ਜਿਹੜੀ ਫਿਲਮ ਨਹੀਂ ਚੱਲੀ। ਫਿਰ ਜਿਹੜੀ MP ਬਣ ਗਈ, ਸੰਸਦ ਬਣ ਗਈ, ਉਸ ਤੋਂ ਬਾਅਦ ਜਿਹੜਾ ਲੋਕਾਂ ਨੇ ਬਹੁਤ ਜ਼ਿਆਦਾ ਵਿਰੋਧ ਵੀ ਕੀਤਾ। ਮੰਡੀ ਦੇ ਵਿੱਚ ਹੜ੍ਹ ਆ ਗਏ, ਜਿੱਥੋਂ ਦੀ kangna ranaut ਆਪਾਂ ਕਹਿੰਦੇ ਵੀ MP ਆ, ਉੱਥੇ ਹੜ੍ਹ ਆ ਗਏ ਤੇ kangna ranaut ਨੇ 1 ਰੁਪਏ ਦੀ ਵੀ ਜਿਹੜੀ ਮਦਦ ਨਹੀਂ ਕੀਤੀ। ਉਲਟਾ ਹਾਲੇ ਦੱਸੀ ਜਾਂਦੀ ਆ kangna ranaut ਵੀ ਇੱਥੇ ਹੜ੍ਹ ਨਹੀਂ ਆਏ, ਇੱਥੇ ਤਾਂ ਜਿਹੜਾ ਭੁਚਾਲ ਆਏ ਨੇ। ਸੋਸ਼ਲ ਮੀਡੀਆ ਤੇ ਜਦੋਂ ਇੱਕ ਸਵਾਲ ਪੁੱਛਿਆ ਗਿਆ kangna ranaut ਨੂੰ, ਤਾਂ ਕਹਿੰਦੀ ਮੇਰੇ ਕੋਲੇ ਕੋਈ ਪੈਸਾ ਨਹੀਂ ਹੈਗਾ ਦੇਣ ਵਾਸਤੇ ਕਿਸੇ ਨੂੰ ਵੀ, ਮੇਰੇ ਕੋਲੇ ਕੋਈ ਰੁਪਈਆ ਨਹੀਂ ਹੈਗਾ ਵੀ ਮੈਂ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਕਰ ਸਕਾਂ। ਤਾਂ ਇਹ ਕਿਰਦਾਰ ਹੈ ਜਿਹੜਾ kangna ranaut ਦਾ। ਜਦੋਂ ਵੀ ਉਸ ਨੂੰ ਲੱਗਦਾ ਵੀ ਮੈਨੂੰ ਹੁਣ ਕੋਈ ਪੁੱਛਦਾ ਨਹੀਂ, ਤਾਂ ਉਹ ਸਿੱਧਾ ਸਿੱਧਾ ਪੰਜਾਬੀਆਂ ਦੇ ਨਾਲ ਜਿਹੜਾ ਪੰਗਾ ਲੈ ਲੈਂਦੀ ਆ। kisan andolan ਦੇ ਬਾਰੇ ਬਹੁਤ ਮਾੜਾ ਚੰਗਾ ਬੋਲਿਆ ਸੀ। ਇੱਕ ਮਹਿੰਦਰ ਕੌਰ ਨਾਂ ਦੀ ਕਿਸਾਨ ਬੀਬੀ ਜਿਹੜੀ ਝੁੱਕ ਕੇ ਚੱਲਦੀ ਸੀ, ਉਸ ਉੱਪਰ ਟਿੱਪਣੀ ਕੀਤੀ ਗਈ ਸੀ ਵੀ ਇਹ 100 ਰੁਪਿਆ ਲੈ ਕੇ ਜਿਹੜਾ ਅੰਦੋਲਨ ਦੇ ਵਿੱਚ ਆ ਜਾਂਦੇ ਨੇ, ਇਹਨਾਂ ਦਾ ਕੋਈ ਲੈਣਾ ਦੇਣਾ ਜਿਹੜਾ ਨਹੀਂ ਹੈਗਾ ਅੰਦੋਲਨ ਦੇ ਵਿੱਚ।
ਉਸ ਤੋਂ ਬਾਅਦ ਜਦੋਂ kangna ranaut Punjab ਦੇ ਵਿੱਚੋਂ ਲੰਘਣ ਲੱਗੀ ਤਾਂ ਫਿਰ ਉਹਨਾਂ ਬੀਬੀਆਂ ਨੇ ਹੀ ਜਿਹੜਾ kangna ranaut ਦਾ ਰਾਹ ਰੋਕ ਲਿਆ ਸੀ ਤੇ ਫਿਰ ਮਾਫੀ ਮੰਗੀ ਸੀ kangna ranaut ਨੇ, ਫਿਰ ਜਾਣ ਦਿੱਤਾ ਸੀ। ਬਾਅਦ ਦੇ ਵਿੱਚ ਦੁਬਾਰੇ ਫਿਰ ਪੋਸਟਾਂ ਪਾ ਦਿੱਤੀਆਂ ਵੀ ਪੰਜਾਬੀਆਂ ਨੇ ਮੇਰੇ ਨਾਲ ਇਦਾਂ ਕੀਤਾ ਜਾਂ ਇਦਾਂ ਕੀਤਾ। ਤਾਂ ਦੋਸਤੋ, ਕਿਰਦਾਰ ਦੀ ਗੱਲ ਕਰੀਏ, kangna ranaut ਦਾ ਕਿਰਦਾਰ ਹੈ ਜਿਹੜਾ ਉਹ ਬਹੁਤ ਹੀ ਮਾੜਾ ਰਿਹਾ ਹੈਗਾ। ਹਮੇਸ਼ਾ ਹੀ ਪੰਜਾਬੀਆਂ ਦੇ ਵਿਰੋਧ ਵਿੱਚ ਵੀਡੀਓ ਪਾਈਆਂ ਨੇ, ਹਮੇਸ਼ਾ ਹੀ ਪੰਜਾਬੀਆਂ ਦੇ ਵਿਰੋਧ ਵਿੱਚ ਉਸਨੇ ਫਿਲਮਾਂ ਕੀਤੀਆਂ ਨੇ। ਜਿੰਨਾ ਹੋ ਸਕਦਾ ਨੀਵਾਂ ਝੁਕਾਉਣ ਦੀ ਇਸਨੇ ਕੋਸ਼ਿਸ਼ ਕੀਤੀ ਹੋਈ ਆ। ਹੁਣ ਹਾਈ ਕੋਰਟ ਨੇ ਸਿੱਧਾ ਜਵਾਬ ਦਿੱਤਾ, ਸਿੱਧੀ ਜਿਹੜੀ ਮਾਣਹਾਨੀ ਦਾ ਕੇਸ ਹੋਇਆ ਸੀ kangna ranaut ਤੇ, ਉਹ ਜਿਹੜੀ ਅਪੀਲ ਪਾਈ ਸੀ kangna ranaut ਨੇ ਜਿਹੜੀ ਉਹ ਖਾਰਜ ਕਰ ਦਿੱਤੀ ਆ। ਉਸ ਉੱਪਰ ਜਿਹੜਾ kangna ranaut ਦਾ ਬਿਆਨ ਹੈ, ਉਸਨੇ ਕਿਹਾ ਕਿ ਮੈਂ ਕਿਸਾਨਾਂ ਉੱਪਰ ਕੋਈ ਟਿੱਪਣੀ ਨਹੀਂ ਕੀਤੀ ਹੈ, ਕਿਸੇ ਵਕੀਲ ਦੀ ਪੋਸਟ ਸੀ ਤੇ ਉਸਦੇ ਪੇਜ ਤੋਂ ਚੱਕ ਕੇ ਮੈਂ ਪਾ ਦਿੱਤੀ। ਤਾਂ ਹੁਣ ਇਸ ਤਰੀਕੇ ਨਾਲ ਜਿਹੜੀਆਂ ਮਾਫੀਆਂ ਮੰਗ ਰਹੀ ਆ kangna ranaut।